ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। 22 ਦਿਨਾਂ ਤੋਂ ਹਾਲਾਤ ਇੰਨੇ ਮਾੜੇ ਹੋ ਗਏ ਹਨ ਕਿ ਅਸੀਂ ਪੈਰ ਵੀ ਬਾਹਰ ਨਹੀਂ ਰੱਖ ਸਕਦੇ। 11 ਅਗਸਤ ਨੂੰ ਪਿੰਡ ਵਿੱਚ ਹੜ੍ਹ ਆਉਣੇ ਸ਼ੁਰੂ ਹੋ ਗਏ ਸਨ। 50 ਕਿੱਲੇ ਜ਼ਮੀਨ ਵਿੱਚ ਲਗਾਈਆਂ ਗਈਆਂ ਫਸਲਾਂ ਡੁੱਬ ਗਈਆਂ। ਕੀ ਕਰੀਏ? 88 ਤੋਂ ਬਾਅਦ ਅਜਿਹਾ ਹਰ 2-3 ਸਾਲ ਬਾਅਦ ਹੁੰਦਾ ਹੀ ਹੈ। ਹਾਲੇ ਤਾਂ ਲੋਕ ਸਾਡੀ ਮਦਦ ਕਰ ਰਹੇ ਹਨ। ਅਸਲ ਸਮੱਸਿਆ ਪਾਣੀ ਉਤਰਨ ਤੋਂ ਬਾਅਦ ਸ਼ੁਰੂ ਹੋਵੇਗੀ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਪਿੰਡ ਸਾਗਰਾ ਦੀ 75 ਸਾਲਾ ਦਲਵੀਰ ਕੌਰ ਨੇ ਕੀਤਾ, ਜਿਸ ਦਾ ਘਰ ਚਾਰੋਂ ਪਾਸਿਓਂ 7 ਤੋਂ 8 ਫੁੱਟ ਪਾਣੀ ਵਿੱਚ ਡੁੱਬਿਆ ਹੋਇਆ ਹੈ। ਉਹ ਇਸ ਗੱਲ ਤੋਂ ਚਿੰਤਿਤ ਹਨ ਕਿ ਹੜ੍ਹ ਦਾ ਪਾਣੀ ਘਟਣ ਤੋਂ ਬਾਅਦ ਉਹ ਸਮੱਸਿਆਵਾਂ ਦਾ ਸਾਹਮਣਾ ਕਿਵੇਂ ਕਰਨਗੇ। ਉਹ ਆਪਣੀਆਂ ਅੱਖਾਂ ਵਿੱਚ ਉਮੀਦ ਤੇ ਚਿਹਰੇ ਤੇ ਹਲਕੀ ਮੁਸਕਰਾਹਟ ਨਾਲ ਆਉਣ ਵਾਲੇ ਸਾਰੇ ਲੋਕਾਂ ਨੂੰ ਮਿਲਦੀ ਹੈ। ਲੋਕ ਉਸਦੇ ਪਰਿਵਾਰ ਦੇ ਹਾਲਾਤ ਜਾਣਨ ਤੇ ਮਦਦ ਲਈ ਕਿਸ਼ਤੀ ਵਿੱਚ ਉਸਦੇ ਘਰ ਆਉਂਦੇ ਹਨ। ਉਹ ਕਹਿੰਦੀ ਹੈ, 1988 ਤੋਂ ਬਾਅਦ ਕੁਝ ਸਾਲਾਂ ਲਈ ਹੜ੍ਹ ਨਹੀਂ ਆਏ, ਪਰ ਉਸ ਤੋਂ ਬਾਅਦ ਪਾਣੀ ਹਰ 2-3 ਸਾਲਾਂ ਬਾਅਦ ਆ ਜਾਂਦਾ ਹੈ। ਇੰਨਾ ਜ਼ਿਆਦਾ ਪਾਣੀ ਕਈ ਸਾਲਾਂ ਬਾਅਦ ਆਇਆ ਹੈ। ਘਰ ਵਿੱਚ ਬੱਚੇ, ਨੂੰਹਾਂ, ਬਜ਼ੁਰਗ ਤੇ ਲਗਭਗ 20 ਪਸ਼ੂ ਹਨ। ਘਰ ਵਿੱਚ ਤਿੰਨ ਟਰੈਕਟਰ ਖੜ੍ਹੇ ਹਨ, ਪਰ ਇੰਨੇ ਪਾਣੀ 'ਚ ਕੋਈ ਕੰਮ ਨਹੀਂ ਆ ਸਕਦਾ। ਰਾਤ ਨੂੰ ਲਾਈਟ ਦਾ ਪ੍ਰਬੰਧ ਕਰਨ ਲਈ ਘਰ ਵਿੱਚ ਇੱਕ ਜਨਰੇਟਰ ਵੀ ਹੈ। ਬੱਚਿਆਂ ਦੀਆਂ ਆਨਲਾਈਨ ਕਲਾਸਾਂ ਲੱਗਦੀਆਂ ਹਨ, ਉਹਨਾਂ ਦੇ ਮੋਬਾਈਲ ਆਦਿ ਚਾਰਜ ਹੋ ਜਾਂਦੇ ਹਨ। ਹਾਲਾਂਕਿ ਪਿੰਡ ਦੇ ਬਾਕੀ ਘਰਾਂ ਵਿੱਚ ਅਜਿਹਾ ਪ੍ਰਬੰਧ ਨਹੀਂ ਹੈ। ਉਹ ਕਿਸ਼ਤੀਆਂ ਰਾਹੀਂ ਆਉਣ ਵਾਲੀ ਮਦਦ ਤੇ ਗੁਜ਼ਾਰਾ ਕਰ ਰਹੇ ਹਨ ਤੇ ਹੜ੍ਹ ਦੇ ਪਾਣੀ ਦੇ ਘਟਣ ਦੀ ਉਮੀਦ ਕਰ ਰਹੇ ਹਨ। ਦਲਵੀਰ ਕੌਰ ਦੱਸਦੀ ਹੈ ਕਿ ਅਸਲ ਪ੍ਰੀਖਿਆ ਹੜ੍ਹ ਦਾ ਪਾਣੀ ਘਟਣ ਤੋਂ ਬਾਅਦ ਸ਼ੁਰੂ ਹੋਵੇਗੀ। ਚਾਰੇ ਪਾਸੇ ਗਾਰਾ ਹੋਵੇਗਾ। ਫਸਲ ਪਹਿਲਾਂ ਹੀ ਤਬਾਹ ਹੋ ਚੁੱਕੀਆਂ ਹਨ। ਅਗਲੀ ਫਸਲ ਲਈ ਖੇਤਾਂ ਨੂੰ ਨਵੇਂ ਸਿਰੇ ਤੋਂ ਤਿਆਰ ਕਰਨਾ ਪਵੇਗਾ। ਗਾਰੇ ਕਾਰਨ ਰਸਤੇ ਦਿਖਾਈ ਨਹੀਂ ਦੇਣਗੇ। ਇਸ ਵਿੱਚ ਤੁਰਨਾ ਵੀ ਮੁਸ਼ਕਿਲ ਹੋਵੇਗਾ। ਜੇਕਰ ਮੀਂਹ ਰੁਕ ਜਾਂਦਾ ਹੈ ਤਾਂ ਪਾਣੀ ਘਟਣ ਤੇ ਜੀਵਨ ਪਟੜੀ ਤੇ ਆਉਣ ਵਿੱਚ ਘੱਟੋ-ਘੱਟ ਇੱਕ ਮਹੀਨਾ ਲੱਗ ਜਾਵੇਗਾ। ਪਿੰਡ ਬਹੂਪੁਰ ਦੀ ਲਖਬੀਰ ਕੌਰ ਆਪਣੀ ਧੀ ਵੀਰਪਾਲ ਕੌਰ ਤੇ ਪਤੀ ਨਾਲ ਆਪਣੇ ਘਰ ਵਿੱਚ ਰਹਿ ਰਹੀ ਹੈ, ਕਿਉਂਕਿ ਹੜ੍ਹ ਦਾ ਪਾਣੀ ਘਰ ਵਿੱਚ ਭਰ ਗਿਆ ਸੀ। ਸੁਲਤਾਨਪੁਰ ਲੋਧੀ ਨੇੜਲੇ ਬਾਊਪੁਰ ਮੰਡ ਇਲਾਕੇ ਦੇ ਹੜ੍ਹ ਵਿੱਚ ਡੁੱਬੇ ਲਗਭਗ 15 ਪਿੰਡਾਂ ਦੇ ਲੋਕਾਂ ਲਈ ਕਿਸ਼ਤੀ ਸਭ ਤੋਂ ਵੱਡਾ ਸਹਾਰਾ ਹੈ। ਜਦੋਂ ਵੀ ਕੋਈ ਕਿਸ਼ਤੀ ਉਹਨਾਂ ਦੇ ਘਰ ਦੇ ਨੇੜੇ ਤੋਂ ਲੰਘਦੀ ਹੈ, ਲੋਕ ਆਪਣੇ ਕਮਰਿਆਂ 'ਚੋਂ ਬਾਹਰ ਆ ਜਾਂਦੇ ਹਨ ਤੇ ਵਿਹੜੇ ਵਿੱਚ ਪਹੁੰਚ ਜਾਂਦੇ ਹਨ। ਅੱਖਾਂ ਕਿਸ਼ਤੀ ਵੱਲ ਇਸ ਉਮੀਦ ਨਾਲ ਦੇਖਦੀਆਂ ਰਹਿੰਦੀਆਂ ਹਨ ਕਿ ਸ਼ਾਇਦ ਕੋਈ ਉਹਨਾਂ ਦੀ ਮਦਦ ਕਰਨ ਆਇਆ ਹੋਵੇ। ਹਰ ਰੋਜ਼ ਸਮੇਂ-ਸਮੇਂ ਤੇ ਗੁਰਦੁਆਰਾ ਸਾਹਿਬਾਨ, ਨਿਹੰਗ ਸਿੰਘਾਂ ਤੇ ਸਿੱਖ ਸੰਗਠਨਾਂ ਆਦਿ ਵੱਲੋਂ ਆਪਣੀਆਂ ਕਿਸ਼ਤੀਆਂ ਰਾਹੀਂ ਵੱਖ-ਵੱਖ ਪਿੰਡਾਂ ਵਿੱਚ ਦੁੱਧ, ਭੋਜਨ, ਪੀਣ ਵਾਲਾ ਪਾਣੀ, ਬਿਸਕੁਟ ਸਮੇਤ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਪਿੰਡ ਬਹੂਪੁਰ ਦੇ ਪੁਲ ਤੇ ਐਨਡੀਆਰਐਫ, ਐਸਡੀਆਰਐਫ ਤੇ ਫੌਜ ਦੀਆਂ ਟੀਮਾਂ ਤਾਇਨਾਤ ਹਨ। ਉਹ ਸਮੇਂ-ਸਮੇਂ ਤੇ ਲੋਕਾਂ ਨੂੰ ਉਹਨਾਂ ਦੇ ਪਿੰਡਾਂ ਵਿੱਚ ਲਿਜਾਣ ਵਿੱਚ ਲੱਗੀਆਂ ਹੋਈਆਂ ਹਨ। ਡਾਕਟਰਾਂ ਦੀਆਂ ਟੀਮਾਂ ਕਿਸ਼ਤੀਆਂ ਰਾਹੀਂ ਪਿੰਡ ਤੋਂ ਪਿੰਡ ਜਾ ਰਹੀਆਂ ਹਨ, ਲੋਕਾਂ ਦੀ ਜਾਂਚ ਕਰ ਰਹੀਆਂ ਹਨ ਤੇ ਦਵਾਈਆਂ ਵੰਡ ਰਹੀਆਂ ਹਨ। ਜਲੰਧਰ ਤੋਂ ਜਤਿੰਦਰ ਪੰਮੀ ਦੀ ਰਿਪੋਰਟ, Punjabi Jagran.